ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਤੋਂ ਸਜੇ ਪਾਵਨ ਦੀਵਾਨ, ਤਿਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ, ਵਡਭਾਗੇ ਹੋ। ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਬੈਠ ਕੇ ਨਿਤਾ ਪ੍ਰਤੀ ਸ਼ੁਭ ਗੁਣਾਂ ਦੀ ਪ੍ਰਾਪਤੀ ਕਰਨ ਦਾ ਸੁਭਾਗਾ ਸਮਾਂ ਸਤਿਗੁਰੂ ਜੀ ਬਖਸ਼ਦੇ ਨੇ। ਅੱਜ ਦਾ ਪਾਵਨ ਪਵਿੱਤਰ ਬਚਨ ਸੋਰਠ ਰਾਗ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤਿਨਾਂ ਦੁਆਰਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਅੰਗ 629 ਅਤੇ 30 ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਗੱਲ ਦ੍ਰਿੜ ਕਰਵਾਈ ਹੈ, ਜੋ ਸਿੱਖਿਆ ਦਿੱਤੀ ਹੈ ਕਿ ਜਿਹਦਾ ਮਨ ਆਪਣੇ ਗੁਰੂ ਪਰਮਾਤਮਾ ਦੇ ਵਿੱਚ ਰੰਗਿਆ ਗਿਆ, ਪਹਿਲੀ ਗੱਲ ਉਹਨੂੰ ਹਰ ਪਾਸੇ ਰੱਬ ਦੇਖਣਾ ਸ਼ੁਰੂ ਹੋ ਜਾਂਦਾ। ਦੂਜੀ ਗੱਲ, ਪਿਛਲੇ ਦਾ ਜੈਸਾ ਵੀ ਟਾਈਮ ਸੀ, ਸਮਾਂ ਸੀ, ਮਾਲਕ ਸੁਖਾਲਾ ਬਣਾ ਦਿੰਦਾ ਹੈ। ਭਾਵ ਕਿਸੇ ਵੀ ਪ੍ਰਕਾਰ ਦਾ ਸੀ ਜੀਵ, ਵਿਕਾਰੀ ਸੀ, ਅਪਰਾਧੀ ਸੀ, ਕਿਸੇ ਵੀ ਪ੍ਰਕਾਰ ਦਾ ਐਬ ਸੀ, ਪਰ ਜਦੋਂ ਆਪਣੇ ਆਪ ਨੂੰ ਰੰਗ ਲਿਆ, ਜਿਵੇਂ ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ। ਪਾਪੀ ਸੀ ਉਹ, ਪਰ ਜਦੋਂ ਰੰਗਿਆ ਗਿਆ ਪਾਪੀ ਥੋੜ੍ਹੀ ਰਹਿ ਗਿਆ, ਪਾਪ ਮਿਟ ਗਏ ਉਹਦੇ। ਉਸੇ ਪ੍ਰਕਾਰ ਗਨਕਾ ਦੀ ਉਦਾਹਰਣ ਸਤਿਗੁਰੂ ਜੀ ਨੇ ਦਿੱਤੀ। ਪਹਿਲਾਂ ਜੈਸੀ ਸੀ ਆਪ ਜਾਣਦੇ, ਪਰ ਜਦੋਂ ਰੰਗਤ ਚੜ੍ਹੀ ਹੈ ਤੇ ਉਹ ਵੈਸੀ ਨਹੀਂ ਰਹੀ, ਉਹਨੂੰ ਇੱਕ ਮਿੱਕਤਾ ਹਾਸਲ ਹੋ ਗਈ। ਜਾ ਕੋ ਸਿਮਰ ਅਜਾਮਲ ਉਧਰਿਓ, ਗਨਕਾ ਹੂੰ ਗਤ ਪਾਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਮੇਰੇ ਕਹਿਣ ਤੋਂ ਭਾਵ ਪਿਛਲੇਰਾ ਸਮਾਂ ਜੈਸਾ ਵੀ ਸੀ, ਮਾਲਕ ਦੇ ਨਾਮ ਦੀ ਰੰਗਤ ਜਦੋਂ ਮਨ ਤੇ ਚੜ੍ਹੀ, ਸਤਿਗੁਰੂ ਜੀ ਨੇ ਉਹ ਵੀ ਸਮਾਂ ਵੀ ਸਵਾਰ ਦਿੱਤਾ।
ਫਿਰ ਆਉਣ ਵਾਲਾ ਜਿਹੜਾ ਸਮਾਂ ਹੈ ਰੱਬ ਨੇ ਉਹ ਸੁਖਾਲਾ ਬਣਾ ਦਿੱਤਾ। ਆਓ ਇਸ ਬਚਨ ਨੂੰ ਸਮਝੀਏ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਪਿਆਰ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਕਿਸੇ ਨੇ ਸਵਾਲ ਪੁੱਛਿਆ, ਮਾਲਕ ਜੀ ਚਿੱਤ ਬੜਾ ਡੋਲਦਾ, ਅੰਦਰ ਬੜਾ ਡਾਵਾਂ ਡੋਲ ਹੁੰਦਾ, ਟਿਕਾ ਨਹੀਂ ਹੈ। ਤੁਹਾਡੀ ਸ਼ਰਨ ਵਿੱਚ ਵੀ ਆਈ ਤਾਂ ਸਿੱਖਿਆ ਵੀ ਸੁਣੀ ਦੀ, ਸਭ ਕੁਛ ਹੈ, ਪਰ ਪਤਾ ਨਹੀਂ ਕਿਉਂ ਮਨ ਜਿਹੜਾ ਹੈ ਖਲੋਂਦਾ ਹੀ ਨਹੀਂ, ਡੋਲਦਾ ਹੀ ਰਹਿੰਦਾ। ਗੁਰੂ ਸਾਹਿਬ ਜੀ ਨੇ ਫਿਰ ਉੱਥੇ ਦੋ ਗੱਲਾਂ ਅੱਗੇ ਰੱਖੀਆਂ। ਕਹਿਣ ਲੱਗੇ, ਪਹਿਲੀ ਗੱਲ ਸ਼ੱਕ ਤੇ ਦੂਜੀ ਗੱਲ ਜਿਹੜਾ ਹੈ ਅਸੀਂ ਸ਼ੰਕਾ ਜਦੋਂ ਗੁਰੂ ਤੇ ਕਰ ਬੈਠਦੇ। ਇੱਕ ਤੇ ਹੁੰਦਾ ਨਾ ਪੂਰਨ ਵਿਸ਼ਵਾਸ, ਭਰੋਸਾ, ਐ ਦ੍ਰਿੜਤਾ ਦੇ ਨਾਲ ਮੈਂ ਕਹਾਂ ਕਿ ਮੇਰਾ ਗੁਰੂ ਮੇਰੇ ਨਾਲ ਹੈ ਜੀ। ਤੇ ਦੂਜੇ ਪਾਸੇ ਮੇਰੇ ਅੰਦਰ ਸ਼ੱਕ ਪੈਦਾ ਹੋਵੇ, ਹਾਏ ਬਣੇਗਾ ਕੀ, ਹੋਏਗਾ ਕਿ ਨਹੀਂ ਕੁਛ ਹੋਏਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਤੁਸੀਂ ਸ਼ਬਦਾਵਲੀ ਬੋਲੀ ਆ ਰਹੇ ਹੋ, ਨਤਮਸਤਕ ਹੋ ਰਹੇ ਹੋ, ਸਿੱਖਿਆ ਲੈ ਰਹੇ ਹੋ, ਪਰ ਫਿਰ ਵੀ ਚਿੱਤ ਨਹੀਂ ਖਲੋਂਦਾ। ਅਸੀਂ ਇਹ ਕਵਾਂਗੇ ਤੁਹਾਨੂੰ ਗੁਰੂ ਤੇ ਸ਼ੱਕ ਹੈ, ਭਰੋਸਾ ਨਹੀਂ। ਤੇ ਜਿੱਦਣ ਭਰੋਸਾ ਆ ਜਾਏਗਾ ਉਦਣ ਅੰਦਰ ਖਲੋ ਜਾਏਗਾ, ਡੋਲੇਗਾ ਨਹੀਂ। ਤੇ ਜਿੰਨਾ ਚਿਰ ਜ਼ਿੰਦਗੀ ਵਿੱਚ ਸ਼ੰਕੇ ਤੇ ਸ਼ੱਕ ਰਹੇ, ਓਨਾ ਚਿਰ ਜਿਹੜਾ ਤੁਸੀਂ ਚਿੱਤ ਨੂੰ ਆਪਣੇ ਅੰਦਰ ਖਿਲਾਰ ਨਹੀਂ ਸਕਦੇ, ਇਹ ਡੋਲਦਾ ਰਹੇ। ਛੋਟੀ ਜਿਹੀ ਉਦਾਹਰਨ ਦੇ ਦਿਆਂ। ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ, ਆਪ ਸਮਝ ਗਏ ਹੋਵੋਗੇ ਕਿਹੜੀ ਉਦਾਹਰਨ। ਹੁਣ ਇੱਥੇ ਦੋਵੇਂ ਚੀਜ਼ਾਂ ਨੇ, ਭਰੋਸਾ ਵੀ ਹੈ, ਸ਼ੱਕ ਵੀ। ਮਾਲਕ ਜੀ ਭੁੱਖ ਲੱਗੀ, ਨਾਲ ਸੰਗਤ ਵੀ।
ਤੇ ਪਹਾੜੀ ਇਲਾਕਾ ਏ ਤੇ ਉੱਥੇ ਜ਼ਿਆਦਾਤਰ ਰੀਠੇ, ਤੇ ਲੋਕੀ ਕਹਿੰਦੇ ਕਿ ਇਹ ਰੀਠੇ ਜਿਹੜੇ ਨੇ ਨਾ, ਅਸੀਂ ਤੇ ਇੱਥੇ ਰਹਿੰਦੇ ਹਾਂ, ਬੜੇ ਕੌੜੇ ਨੇ। ਤੇ ਨਾਲ ਹੋਰ ਵੀ ਸਿੱਖ ਨੇ। ਸਤਿਗੁਰੂ ਜੀ ਕਹਿੰਦੇ ਜਿਹਨੂੰ ਜਿਹਨੂੰ ਭੁੱਖ ਲੱਗੀ ਹੈ, ਆਹ ਰੀਠੇ ਦੇ ਦਰਖਤ ਲੱਗੇ ਨੇ, ਇਹਨਾਂ 'ਤੇ ਚੜ੍ਹ ਜਾਓ ਤੇ ਖਾ ਲਓ, ਭੁੱਖ ਮਿਟਾਓ ਆਪਣੀ। ਪਰ ਜਿਨ੍ਹਾਂ ਦੇ ਅੰਦਰ ਸ਼ੱਕ ਪੈਦਾ ਹੋ ਗਿਆ, ਇਹ ਕੌੜੇ, ਤੇ ਮੂੰਹ ਵਿੱਚ ਪਾਇਆ ਤੇ ਉਵੇਂ ਬੇਸਵਾਦਾ ਹੋ ਜਾਣਾ ਸਭ, ਇਹ ਤੇ ਜ਼ਹਿਰ ਹੈ ਇੱਕ ਪ੍ਰਕਾਰ ਦਾ। ਰੀਠੇ ਵੀ ਕਦੇ ਮਿੱਠੇ ਹੁੰਦੇ? ਸ਼ੱਕ ਆ ਗਿਆ ਅੰਦਰ। ਪਰ ਜਿਹਨੂੰ ਭਰੋਸਾ ਸੀ, ਅਗਲਾ ਚੜ੍ਹ ਗਿਆ ਦਰਖਤ ਤੇ, ਉਹਦੇ ਅੰਦਰ ਸ਼ੱਕ ਨਹੀਂ ਆਇਆ, ਅਗਲਾ ਚੜ੍ਹ ਗਿਆ ਤੇ ਚੜ੍ਹ ਕੇ ਰੀਠੇ ਛਕਣ ਲੱਗ ਪਿਆ। ਤੇ ਛਕ ਕੇ ਕਹਿੰਦਾ, ਸਤਿਗੁਰੂ ਜੀ ਇਹ ਤੇ ਬੜੇ ਮਿੱਠੇ ਨੇ। ਤੇ ਉਹ ਅੱਜ ਵੀ ਉਦਾਹਰਣ ਹੈ, ਗੁਰਦੁਆਰਾ ਰੀਠਾ ਸਾਹਿਬ ਅੱਜ ਵੀ ਉਦਾਹਰਣ ਹੈ ਸਾਡੇ ਸਾਹਮਣੇ। ਜੇ ਸ਼ੱਕ ਕਰ ਬੈਠੋਗੇ ਤੇ ਉਹ ਤੁਹਾਨੂੰ ਕੌੜੇ ਮਿਲਣਗੇ, ਤੇ ਜੇ ਤੁਸੀਂ ਭਰੋਸਾ ਕਰ ਲਿਆ ਤੇ ਉਹ ਕੌੜੇ ਵੀ ਮਿੱਠੇ ਕਰ ਦੇਗਾ ਗੁਰੂ। ਇਹ ਦੋਵੇਂ ਚੀਜ਼ਾਂ ਨੇ। ਜਿਵੇਂ ਭਾਈ ਲਹਿਣਾ ਜੀ ਨੂੰ ਸੰਗਤ ਕਹਿੰਦੀ ਹੈ ਗੁਰੂ ਸਾਹਿਬ ਜੀ ਨੂੰ, 3-4 ਦਿਨ ਹੋ ਗਏ ਮੀਂਹ ਵਰਿਆ ਹੈ ਜੀ, ਰਾਸ਼ਨ ਪਾਣੀ ਕੋਈ ਨਹੀਂ ਆਇਆ, ਰਸਦ ਵੀ ਨਹੀਂ ਆਈ, ਦੂਰ ਦੁਰੇਡੇ ਤੋਂ ਸੰਗਤ ਚੱਲ ਕੇ ਆਈ ਹੈ, ਮਾਲਕ ਜੀ ਭੁੱਖ ਲੱਗੀ ਹੈ, 2-3 ਦਿਨ ਹੋ ਗਏ ਹੈ, ਵਿਆਕੁਲ ਹੋ ਰਿਹਾ ਅੰਦਰ। ਤੇ ਭਰੀ ਸਭਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਜਾਓ ਉਹ ਦਰਖਤ ਹਿਲਾਓ ਜਾ ਕੇ, ਮਠਿਆਈ ਡਿੱਗੇਗੀ। ਹੁਣ ਜਿਨ੍ਹਾਂ ਅੰਦਰ ਤੇ ਸ਼ੱਕ ਆਇਆ, ਉਹ ਕਹਿੰਦੇ ਦਰਖਤਾਂ ਦੇ ਵੀ ਕਿਤੇ ਮਠਿਆਈਆਂ ਲੱਗਦੀਆਂ। ਕੇਵਲ ਸਮਝਣ ਵਾਸਤੇ ਉਦਾਹਰਣ ਹੈ ਕਿ ਜੇ ਭਰੋਸਾ ਰੱਖੋਗੇ ਮਾਲਕ ਬਹੁਤ ਕੁਛ ਕਰ ਸਕਦਾ ਹੈ, ਸਮਰੱਥ ਹੈ ਗੁਰੂ, ਕੁਛ ਵੀ ਕਰ ਸਕਦਾ। ਸੂਕੇ ਹਰੇ ਕੀਏ ਖਿਨ ਮਾਹੇ, ਸੁੱਕਿਆਂ ਨੂੰ ਖਿਨ ਵਿੱਚ ਹਰੇ ਕਰ ਦਿੰਦਾ ਹੈ, ਮੁਰਦਿਆਂ ਨੂੰ ਜੀਵਤ ਕਰ ਦਿੰਦਾ ਹੈ। ਮ੍ਰਿਤਕ ਕੋ ਜੀਵਾਲਣਹਾਰ, ਭੂਖੇ ਕੋ ਦੇਵਤ ਆਧਾਰ। ਤੇ ਜਿਨ੍ਹਾਂ ਦੇ ਮਨਾਂ ਵਿੱਚ ਸ਼ੱਕ ਉੱਠਿਆ, ਦਰਖਤਾਂ ਤੇ ਵੀ ਮਠਾਈਆਂ ਲੱਗਦੀਆਂ ਨੇ, ਉਹ ਬੈਠੇ ਰਹੇ ਅਗਲੇ। ਤੇ ਭਾਈ ਲਹਿਣਾ ਜੀ ਉੱਠੇ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਕਹਿੰਦੇ ਮੈਂ ਜਾਣਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜਿਹਨੂੰ ਜਿਹਨੂੰ ਭੁੱਖ ਲੱਗੀ ਹੈ ਭਾਈ ਲਹਿਣਾ ਦੇ ਪਿੱਛੇ ਤੁਰ ਪਾਓ। ਭਰੋਸਾ ਸੀ ਅਗਲਿਆਂ। ਇਹੋ ਹੀ ਅਵਸਥਾ ਜੇਕਰ ਅਸੀਂ ਆਪਣੇ ਅੰਦਰ ਲੈ ਕੇ ਆ ਜਾਵਾਂਗੇ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਫਿਰ ਕਲਾ ਵਰਤੇਗੀ ਸਾਡੇ ਅੰਦਰ। ਕਿਹੜੀ? ਆਗੈ ਸੁਖ ਮੇਰੇ ਮੀਤਾ, ਹੇ ਮੇਰੇ ਮਿੱਤਰ, ਆਉਣ ਵਾਲਾ ਸਮਾਂ ਤੇਰਾ ਸੁਖਾਲਾ ਬਣਾ ਦੇਗਾ ਗੁਰੂ। ਪਾਛੇ ਆਨੰਦ ਪ੍ਰਭ ਕੀਤਾ, ਬੀਤ ਚੁੱਕਿਆ ਸਮਾਂ ਜਿੱਦਾਂ ਦਾ ਮਰਜ਼ੀ ਸੀ, ਸਤਿਗੁਰੂ ਜੀ ਨੇ ਉਹ ਵੀ ਆਨੰਦਮਈ ਬਣਾ ਦਿੱਤਾ। ਹੁਣ ਕੋਈ ਸੱਜਣ ਠੱਗ ਨਹੀਂ ਕਹਿੰਦਾ, ਕਹਿੰਦੇ ਨੇ ਭਾਈ ਸੱਜਣ ਹੈ। ਪਿਛਲਾ ਜੀਵਨ ਥੋੜ੍ਹੀ ਵੇਖ ਰਿਹਾ ਕੋਈ। ਹੁਣ ਕੋਈ ਕੌਡਾ ਰਾਖਸ਼ ਥੋੜ੍ਹੀ ਕਹਿੰਦਾ। ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ, ਉਸ ਤੋਂ ਬਾਅਦ ਲੋਕੀ ਕਹਿਣ ਲੱਗੇ ਭਾਈ ਕੌਡਾ ਹੈ। ਇੱਕ ਨੂੰ ਹੰਕਾਰੀ ਵਲੀ ਕੰਧਾਰੀ ਕਹਿੰਦੇ ਸੀ, ਬੜਾ ਹੰਕਾਰ ਕਰਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਕਿਰਪਾ ਹੋਈ ਤੇ ਕੋਈ ਉਹਨੂੰ ਹੰਕਾਰੀ ਨਹੀਂ ਕਹਿੰਦਾ, ਕਿਉਂਕਿ ਉਹ ਨਿਮਰਤਾ ਦੇ ਵਿੱਚ ਆ ਗਿਆ, ਚਰਨਾਂ ਤੇ ਢਹਿ ਪਿਆ। ਮੇਰੇ ਕਹਿਣ ਤੋਂ ਭਾਵ ਇਹ ਹੈ, ਪਾਛੇ ਆਨੰਦ ਪ੍ਰਭ ਕੀਤਾ, ਪਿਛਲਾ ਸਮਾਂ ਜਿੱਦਾਂ ਦਾ ਵੀ ਸੀ, ਪਰ ਜਦੋਂ ਤੋਂ ਰੰਗੇ ਗਏ ਨਾ, ਗੁਰੂ ਦੀ ਸ਼ਰਨ ਵਿੱਚ ਆ ਗਏ, ਮਾਲਕ ਅੱਗੇ ਤਰਲਾ ਲੈ ਲਿਆ ਤੇ ਗੁਰੂ ਨੇ ਬੜੀ ਕਿਰਪਾ ਕਰਨੀ, ਬੜਾ ਤਰਸ ਕਰਨਾ ਹੈ। ਸਾਡਾ ਆਉਣ ਵਾਲਾ ਜੀਵਨ ਵੀ ਤੇ ਪਿਛਲੇਰਾ ਜੀਵਨ ਵੀ ਸੋਹਣਾ ਬਣਾ ਦੇਣਾ। ਪਰਮੇਸ਼ਰ ਬਣਤ ਬਣਾਈ, ਬਣਤ ਦਾ ਅਰਥ ਹੁੰਦਾ ਹੈ ਵਿਉਂਤ, ਵਿਧੀ, ਤਰੀਕਾ, ਜੁਗਤ। ਕਹਿੰਦੇ ਰੱਬ ਨੇ ਐਸੀ ਜੁਗਤ, ਐਸਾ ਤਰੀਕਾ, ਐਸੀ ਵਿਉਂਤ ਬਣਾ ਰੱਖੀ ਹੈ। ਫਿਰ ਡੋਲਤ ਕਤਹੂ ਨਾਹੀ, ਫਿਰ ਜਿਹੜਾ ਮਨੁੱਖ ਰੰਗਿਆ ਗਿਆ ਵਾਹਿਗੁਰੂ ਦੇ ਨਾਮ ਦੇ ਵਿੱਚ, ਉਹ ਨਾ ਲੋਕ ਵਿੱਚ ਡੋਲਦਾ ਹੈ ਤੇ ਨਾ ਪਰਲੋਕ ਵਿੱਚ ਡੋਲਦਾ ਹੈ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ। ਮਾਲਕ ਜੀ ਕਹਿਣ ਲੱਗੇ ਨਿਤਾਂ ਪ੍ਰਤੀ ਜੇਕਰ ਸਿਮਰਨ ਲੱਗ ਪਏਗਾ, ਲੋਕ ਵੀ ਸੁਖੀ ਪਰਲੋਕ ਵੀ ਸੁਖੀ, ਤੇ ਜਿਸ ਸਮੇਂ ਵਿੱਚ ਜੀ ਰਿਹਾ ਵਰਤਮਾਨ ਵੀ ਤੇਰਾ ਸੁਖੀ। ਨਾਮ ਗੋਬਿੰਦ ਕਾ ਸਦਾ ਲੀਜੈ। ਇਸ ਕਰਕੇ ਧਰਤੀ ਦਾ ਜਿਹੜਾ ਆਸਰਾ ਹੈ, ਸਮੁੱਚੇ ਸੰਸਾਰ ਨੂੰ ਜਿਹੜਾ ਦੇਖ ਰਿਹਾ ਹੈ, ਉਸ ਪਰਮਾਤਮਾ ਦਾ ਆਸਰਾ ਲੈ, ਉਹਦਾ ਸਿਮਰਨ ਕਰ, ਸ਼ੱਕ ਨਾ ਕਰੇ।
ਇੱਕ ਹੋਰ ਬਚਨ ਯਾਦ ਆਇਆ ਭਗਤ ਨਾਮਦੇਵ ਜੀ ਦਾ। ਭਗਤ ਨਾਮਦੇਵ ਜੀ ਕਹਿੰਦੇ ਰੱਬ ਤੇ ਤਰਕ ਨਾ ਕਰਿਓ। ਪੁੱਛਿਆ ਕੀ ਹੋਏਗਾ? ਕਹਿੰਦੇ ਭਟਕਣਾ, ਭਰਮ, ਭੁਲੇਖੇ ਤੁਹਾਡੀ ਜ਼ਿੰਦਗੀ ਵਿੱਚ ਆ ਜਾਣਗੇ। ਇਹ ਬਚਨ ਤਾਂ ਯਾਦ ਵੀ ਹੈ, ਸੁਣਿਆ ਵੀ ਹੈ ਹੁਕਮ ਦੇ ਵਿੱਚ ਵੀ। ਸ਼ੁਰੂਆਤ ਹੁੰਦੀ ਪਹਿਲ ਪੁਰੀਏ ਪੁੰਡਰਕ ਬਨਾ, ਤਾਚੇ ਹੰਸਾ ਸਗਲੇ ਜਨਾ, ਕ੍ਰਿਸ਼ਨਾ ਤੇ ਜਾਨੂ ਹਰ, ਹਰ ਨਾਚੰਤੀ ਨਾਚਨਾ। ਪਹਿਲ ਪੁਰ ਸਾਬਿਰਾ ਅਥੋਨ ਪੁਰਸਾਦ ਮਰਾ, ਅਸਗਾ ਅਰ ਉਸਗਾ ਹਰ ਕਾ ਬਾਗਰਾ, ਨਾਚੇ ਪਿੰਦੀ ਮੈਂ ਸਾਗਰਾ। ਇਹਦੇ ਵਿੱਚ ਹੀ ਪੰਕਤੀ ਹੈ, ਤਰਕ ਨਾ ਚਾਹ, ਸ਼ੱਕ ਨਾ ਕਰੀ, ਭਰਮੀਆਂ ਚਾਹ, ਭਟਕਣਾ ਵਿੱਚ ਪੈ ਜਾਏਗਾ। ਕੇਸਵਾ ਬਚੌਨੀ ਅਈਏ ਮਈਏ ਏਕ ਆਨ ਜੀਓ। ਕੇਸਵਾ ਬਚੌਨੀ ਦਾ ਅਰਥ ਹੈ ਕੇਸਾਂ ਵਾਲਾ ਜੋ ਪਰਮਾਤਮਾ ਹੈ ਉਹਦਾ ਹੁਕਮ। ਕੇਸਵਾ ਬਚੌਨੀ ਅਈਏ ਮਈਏ, ਅਈਏ ਮਈਏ ਦਾ ਅਰਥ ਹੈ ਇਸਤਰੀ ਤੇ ਮਰਦ ਸਾਰਿਆਂ ਦੇ ਵਿੱਚ ਇੱਕੋ ਜਿਹੀ ਚੱਲ ਰਿਹਾ ਹੈ ਉਹਦਾ ਹੁਕਮ, ਏਕ ਆਨ ਜੀਓ। ਇਸ ਕਰਕੇ ਪਰਮਾਤਮਾ ਨੇ ਵਿਉਂਤ ਐਸੀ ਬਣਾਈ ਹੈ ਜਿਹੜੇ ਜਿਹੜੇ ਰੰਗੇ ਜਾਂਦੇ ਨੇ, ਸਤਿਗੁਰੂ ਜੀ ਕਹਿੰਦੇ ਫਿਰ ਉਹ ਨਾ ਇੱਥੇ ਡੋਲਦੇ ਨੇ ਤੇ ਨਾ ਅੱਗੇ ਡੋਲਦੇ ਨੇ, ਉਹ ਸਥਿਰ ਰਹਿੰਦੇ ਨੇ। ਸਾਚੇ ਸਾਹਿਬ ਸਿਉ ਮਨ ਮਾਨਿਆ, ਜਿਨ੍ਹਾਂ ਦਾ ਮਨ ਸੱਚੇ ਸਾਹਿਬ ਦੇ ਵਿੱਚ ਮੰਨ ਗਿਆ ਜਾਂ ਰੰਗਿਆ ਗਿਆ ਜਾਂ ਪਤੀਜ ਗਿਆ। ਹਰ ਸਰਬ ਨਿਰੰਤਰ ਜਾਣਿਆ, ਉਹ ਸਾਰਿਆਂ ਦੇ ਵਿੱਚ ਇੱਕ ਅਕਾਲ ਪੁਰਖ ਨੂੰ ਨਿਰੰਤਰ ਜਾਣਦੇ ਨੇ। ਉਹ ਵੇਖਦੇ ਨੇ ਕਿ ਪਰਮਾਤਮਾ ਹਰ ਪਾਸੇ ਆ, ਹਰ ਇੱਕ ਹਿਰਦੇ ਵਿੱਚ ਬੈਠਾ ਹੋਇਆ। ਉਹ ਫਿਰ ਹੋਰ ਕਿਤੇ ਨਹੀਂ ਜਾਂਦੇ। ਉਹ ਸਭ ਤੋਂ ਪਹਿਲਾਂ ਭਾਲ ਆਪਣੇ ਆਪ ਦੀ ਕਰਦੇ ਨੇ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹਿ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੀ ਕਾਈ। ਆਪਣੇ ਆਪ ਨੂੰ ਪਛਾਣਦਾ ਹੈ ਪਹਿਲਾਂ, ਤੇ ਜਿਨ੍ਹਾਂ ਦਾ ਮਨ ਮੰਨਿਆ ਜਾਂਦਾ ਹੈ ਉਹ ਫਿਰ ਰੱਬ ਨੂੰ ਹਰ ਪਾਸੇ ਜਾਣਦੇ ਨੇ। ਕਹੋ ਕਬੀਰ ਜਬ ਜਾਣਿਆ ਇਸ ਕਰਕੇ ਜਿਹੜਾ ਹੈ, ਜਦੋਂ ਭਗਤ ਕਬੀਰ ਜੀ ਕਹਿਣ ਲੱਗੇ ਮੈਂ ਜਾਣ ਲਿਆ, ਕਹੋ ਕਬੀਰ ਅਬ ਜਾਣਿਆ ਜਬ ਜਾਣਿਆ ਤੋ ਮਨ ਮਾਨਿਆ, ਮਨ ਮਾਨੇ ਲੋਕ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਮੇਰਾ ਤੇ ਮਨ ਮੰਨ ਗਿਆ, ਜਿਨ੍ਹਾਂ ਦਾ ਨਹੀਂ ਮੰਨਿਆ ਨਾ ਮੰਨੇ, ਪਰ ਮੈਂ ਇੱਕ ਮਿੱਕਤ ਹਾਸਲ ਕਰ ਲਈ ਹੈ। ਹਰ ਸਰਬ ਨਿਰੰਤਰ ਜਾਣਿਆ, ਹਰ ਪਾਸੇ ਰੱਬ ਨੂੰ ਵਸਦਾ ਵੇਖਦਾ ਹੈ। ਰਹਾਉ ਸਭ ਜੀ ਤੇਰੇ ਦਇਆਲਾ। ਫਿਰ ਉਹ ਕਹਿੰਦਾ ਹੈ ਜਿਹਦਾ ਮਨ ਮੰਨਿਆ ਗਿਆ, ਰੱਬ ਜੀ ਤੁਸੀਂ ਦਇਆ ਦੇ ਘਰ ਹੋ ਤੇ ਸਾਰੇ ਜੀਵ ਜਿਹੜੇ ਨੇ ਨਾ ਇਹ ਤੁਹਾਡੇ ਬਣਾਏ ਹੋਏ ਨੇ, ਤੁਹਾਡੇ ਭੇਜੇ ਹੋਏ ਨੇ, ਤੁਸੀਂ ਕਿਰਪਾ ਕੀਤੀ ਹੈ। ਆਪਣੇ ਭਗਤ ਕਰੇ ਪ੍ਰਤਪਾਲਾ, ਆਪਣੇ ਭਗਤਾਂ ਦੀ ਪ੍ਰਤਪਾਲਣਾ, ਆਪਣੇ ਭਗਤਾਂ ਦੀ ਰਾਖੀ ਤੁਸੀਂ ਆਪ ਕਰਦੇ ਹੋ। ਅਚਰਜ ਤੇਰੀ ਵਡਿਆਈ, ਤੁਹਾਡੀ ਜਿਹੜੀ ਹੈ ਨਾ ਵਡਿਆਈ, ਉਹ ਹੈਰਾਨ ਕਰ ਦੇਣ ਵਾਲੀ ਹੈ। ਤੁਸੀਂ ਖੁਦ ਅਚਰਜ ਹੋ, ਇਸੇ ਕਰਕੇ ਤਾਂ ਅਸੀਂ ਵਾਹਿਗੁਰੂ ਕਹਿੰਦੇ। ਵਾਹ ਨਿਕਲਦੇ ਉਦੋਂ ਜਦੋਂ ਕੋਈ ਹੈਰਾਨੀ ਵਾਲੀ ਚੀਜ਼ ਹੋਵੇ ਅੱਗੇ, ਜਾਂ ਵੇਖੀ ਨਾ ਹੋਵੇ ਜਾਂ ਪਹਿਲੀ ਵਾਰ ਵੇਖੀ ਹੋਵੇ। ਤੇ ਇਸੇ ਕਰਕੇ ਜਿਹੜਾ ਹੈ ਉਹ ਪਰਮਾਤਮਾ ਅਚਰਜਮਈ ਹੈ। ਤੇ ਅਖੀਰ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਨਿਤ ਨਾਨਕ ਨਾਮ ਧਿਆਈ। ਰੱਬੀ ਪਿਆਰੇ ਰੱਬ ਦਾ ਸਿਮਰਨ ਹਰ ਰੋਜ਼ ਨਿਤਾਂ ਪ੍ਰਤੀ ਹਮੇਸ਼ਾ ਕਰਦੇ ਨੇ, ਜਿਨ੍ਹਾਂ ਦਾ ਮਨ ਮੰਨਿਆ ਜਾਂਦਾ। ਇਸ ਕਰਕੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਸੱਚੇ ਸਾਹਿਬ ਦੇ ਵਿੱਚ ਸਾਡਾ ਮਨ ਪਤੀਜ ਜਾਵੇ, ਜਿਸ ਕਾਰਨ ਅਸੀਂ ਵੀ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ, ਉਸ ਅਵਸਥਾ ਤੇ ਪਹੁੰਚ ਜਾਈਏ। ਗੁਰੂ ਕਿਰਪਾ ਕਰੇ ਜੀ, ਬਚਨ ਹਿਰਦਿਆਂ ਵਿੱਚ ਵਸਣ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।